ਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਸਾਡੇ ਪਿੰਡ ਮਹਿਰਾਜ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਕੁਲਦੀਪ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ, ਜਿਹੜਾ ਕੋਟਲੀ ਬਾਜ਼ਾਰ ਨੂੰ ਰਸਤਾ ਜਾਂਦਾ, ਉਸ ਰਸਤੇ ਤੇ ਬਾਈ ਦਾ ਦੂਜਾ ਤੀਜਾ ਘਰ ਹੈ, ਮੇਨ ਸੜਕ ਤੋਂ, ਫਿਰਨੀ ਤੋਂ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਸੂਆ ਇਹ ਸੂਈ ਹੈ, ਕਦੋਂ ਕੁ ਸੂਈ ਹੈ ਤੇ ਕੀ ਇਹਦਾ ਰੇਟ ਆ। ਥਣ ਲੇਵੇ ਦੀ ਮਿੱਤਰੋ ਪੂਰੇ ਸਾਫ਼, ਗੁੱਲੇ ਵਾਲਾ ਥਣ ਹੈ, ਬਹੁਤ ਹੀ ਚੰਗਾ ਤੇ ਮੋਟਾ ਥਣ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਮਿੱਤਰੋ ਤੁਹਾਨੂੰ ਥਣ ਲੇਵੇ ਦੀ ਬਣਤਰ ਦੁਬਾਰਾ ਫੇਰ ਦਿਖਾਵਾਂਗੇ, ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਕੁਲਦੀਪ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਵਧੀਆ ਜੀ।
ਇਸ ਮੱਝ ਦਾ ਆਪਾਂ ਸੂਆ ਕਿਹੜਾ ਬੱਲਾ ਕਿਹੜਾ ਕਹੀਏ ਜੀ?
ਤੀਜਾ ਸੂਆ ਜੀ।
ਤੀਜਾ ਸੂਆ ਸੂਈ ਆ?
ਹਾਂਜੀ।
ਕਦੋਂ ਕੁ ਸੂਈ ਹੈ?
ਇਹਨੂੰ ਡੇਢ ਕੁ ਘੰਟਾ ਹੋ ਗਿਆ ਸੂਈ ਨੂੰ ਜੀ।
ਡੇਢ ਘੰਟਾ, ਹਜੇ ਜੇਰ ਪੈਣੀ ਆ?
ਜੇਰ ਪੈਣੀ ਆ, ਹਾਂਜੀ।
ਹਾਂ, ਡੇਢ ਘੰਟਾ ਹੋ ਗਿਆ ਮਿੱਤਰੋ ਸੂਈ ਨੂੰ, ਜੇਰ ਪੈਣੀ ਆ। ਮਗਰ ਕੱਟੀ ਆ?
ਹਾਂਜੀ, ਮਗਰ ਕੱਟੀ ਹੈ।
ਜੈਡ ਬਲੈਕ ਜਮਾ, ਹਨਾ?
ਹਾਂਜੀ ਹਾਂਜੀ।
ਜਮਾ ਪੂਛ ਚ ਇੱਕ ਵਾਲ ਵੀ ਮਤਲਬ ਚਿੱਟਾ ਨਹੀਂ ਮਿੱਤਰੋ।
ਹਾਂਜੀ ਹਾਂਜੀ।
ਤੇ ਚੰਗਾ ਕੱਦ ਕਾਠ ਹੈ, ਚੰਗੀ ਸੰਭੀ ਵੀ ਆ। ਥਣ ਲੇਵੇ ਦੀ ਫੇਰ ਆਪਾਂ ਕਹਿੰਦੇ ਪੂਰੀ ਸਾਫ਼ ਤੇ ਸੋਹਣਾ ਹਵਾਨਾ ਬਣਾਇਆ ਵਾ। ਦੁੱਧ ਕਿੰਨਾ ਕੱਢੂਗੀ, ਉਹਦੀ ਆਪਾਂ ਗੱਲਬਾਤ ਕਰਦੇ ਹਾਂ। ਦੁੱਧ ਕਿੰਨਾ ਕੁ ਕੱਢਿਆ ਜੀ ਇਹਨੇ?
ਪਿਛਲੇ ਸੂਏ, ਦੂਜੇ ਸੂਏ 12-13 ਲੀਟਰ ਦੁੱਧ।
12-13?
ਹਾਂਜੀ।
ਐਤਕੀਂ 13-14 ਕਰ ਸਕਦੀ ਆ?
ਬਸ ਕਿਲੋ 2 ਕਿਲੋ ਵੱਧ ਜੀ।
ਉਹ ਅੰਦਾਜ਼ਾ ਹੈ ਨਾ?
ਅੰਦਾਜ਼ਾ ਜੀ, ਨਹੀਂ ਉਹਨਾਂ ਦਾ ਦੇਊ।
ਠੀਕ ਹੈ। ਉਹਨਾਂ ਦਾ ਦੇਊ ਦਿਓ।
ਹਾਂਜੀ।
ਤੋਰੋਂਗੇ ਜੀ ਇੱਕ ਵਾਰੀ?
ਹਾਂਜੀ।
ਤੇ 12-13 ਲੀਟਰ ਮਿੱਤਰੋ ਇਹਨੇ ਦੁੱਧ ਕੱਢਿਆ ਵਾ ਦੂਜੇ ਸੂਏ ਦਾ। ਤੀਜੇ ਸੂਏ ਸੂਈ ਆ, 13-14 ਵੀ ਕਰ ਸਕਦੀ ਆ, ਨਹੀਂ 12-13 ਦਾ ਮਿੱਤਰੋ ਇਹਨੇ ਖੁੱਲ੍ਹਾ ਕੱਢਣਾ ਹੀ ਹੈ। ਥਣ ਲੇਵੇ ਦੀ ਪੂਰੀ ਸਾਫ਼ ਆ, ਕੱਦ ਕਾਠ ਵੀ ਸੋਹਣਾ ਤੇ ਚੰਗੀ ਸੰਭੀ ਵੀ ਆ। ਮੋੜ ਲਓ ਜੀ। ਮਗਰ ਕੱਟੀ ਆ, ਫਿਰ ਆਪਾਂ ਕਹਿੰਦੇ ਆ ਵੀ ਸਿੰਗਾਂ ਦੀ ਸ਼ੇਪ ਵੀ ਬਹੁਤ ਸੋਹਣੀ, ਚੰਗਾ ਹਵਾਨਾ। ਬੰਦ ਜੀ ਬੰਦ, ਬਸ ਜਿੱਥੇ ਖੜਦੀ ਹੈ। ਸੋ ਘਰੇਲੂ ਇਹ ਮਿੱਤਰੋ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਪਸ਼ੂ ਪਾਲਦਾ ਤੇ ਪਾਲ ਕੇ ਤਿਆਰ ਕਰਕੇ ਮਿੱਤਰੋ ਵੇਚਦਾ। ਹੁਣ ਆਪਾਂ ਇਹਦਾ ਰੇਟ ਦੀ ਕੀ ਗੱਲ ਕਰੀਏ, ਕਿੰਨਾ ਕੁ ਰੇਟ ਕਰਨਾ ਹੈ?
ਰੇਟ ਇਹਦਾ 1,45,000।
1.45?
ਹਾਂਜੀ।
ਮਾਣ ਤਾਣ ਹੋ ਜੂ?
ਬਸ ਥੋੜਾ ਘਣਾ ਕਰ ਦਿਆਂਗੇ ਜੀ, ਇਹ ਜੇ ਬੰਦਾ ਆਊਗਾ।
ਠੀਕ ਹੈ। ਮੰਨ ਲਾ 12-13 ਲੀਟਰ ਦੁੱਧ ਦਿੱਤਾ।
ਹਾਂਜੀ।
ਮੁੱਲ 1.45 ਆ, ਮਗਰ ਕੱਟੀ ਆ, ਹਨਾ?
ਮੁੱਲ ਇੱਕ ਹਾਂਜੀ ਹਾਂਜੀ।
ਜੇਰ ਪੈ ਜੂ 2-3 ਘੰਟਿਆਂ ਤਾਈਂ?
ਜੇਰ ਹਾਂਜੀ ਪੈ ਜੂਗੀ, ਬਸ ਬੈਠੀ ਨੀ ਮੱਝ ਹਜੇ, ਬਹਿ ਗਈ ਪੈ ਜੂ ਜੇਰ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
73474 ਜੀ।
734 74 80447।
74 80447 ਜੀ। ਹਾਂਜੀ।
ਸੋ ਜੇਕਰ ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ 98724 82124। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ ਤੇ ਬਹੁਤ ਭਰਾ ਜਿਹੜੇ।